ਮੋਦੀ ਸਾਹਿਬ ਨਾਲ ਬੜੀਆਂ ਮੀਟਿੰਗਾਂ ਹੋਈਆਂ, ਪਰ ਇਹਨਾਂ ਨੇ ਸਾਨੂੰ ਕੋਈ ਪੇੜ ਪੱਲੇ ਨਹੀਂ ਪਾਇਆ। ਕਿਸਾਨਾਂ ਦੇ ਮੰਗਾਂ ਵਾਲੇ ਪਾਸੇ ਤੇ ਧਿਆਨ ਨਹੀਂ ਦਿੰਦੇ, ਕਦੀ ਇੱਦਾਂ ਕਰਨਾ, ਕਦੀ ਉੱਦਾਂ ਕਰਨਾ। ਬੜੇ ਵੱਡੇ ਪੱਧਰ ਤੇ ਤਿਆਰੀਆਂ ਨੇ ਸਾਡੀਆਂ। ਜਿਵੇਂ ਸਾਡੀਆਂ ਜਥੇਬੰਦੀਆਂ ਦਾ ਪਿੱਛੋਂ ਹੁਕਮ ਆਏਗਾ, ਆਪਾਂ ਬੈਰੀਅਰ ਤੋੜ ਕੇ ਦਿੱਲੀ ਵੱਲ ਵਧਾਂਗੇ।
ਦੇਖੋ ਜੀ, ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਦਰਿਆਵਾਂ ਨੂੰ ਬੰਨ੍ਹ ਲਾ ਸਕਦੇ ਆ ਨਾ, ਤੇ ਇਹ ਬੰਨ੍ਹ ਤੇ ਵੈਸੇ ਹੀ ਤੋੜ ਸਕਦੇ ਆ। ਤੇ ਇਹ ਕਰਕੇ ਮੋਦੀ ਨੂੰ ਇਹੋ ਹੀ ਅਪੀਲ ਆ ਵੀ ਆਪਣੀ ਵੀ ਮੰਨ ਜਾਣਾ ਚਾਹੀਦਾ। ਇਹ ਤੋਂ ਵੱਧ ਅਸੀਂ ਕੋਈ ਨਹੀਂ ਕਹਿਣਾ। ਜਦੋਂ ਵੀ ਲੋੜ ਪਈ, ਹਾਂ, ਆਪਣੇ ਕਿਸਾਨਾਂ ਦਾ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ ਤੇ ਆਪਣਾ ਬੈਰੀਕੇਡ ਤੋੜ ਕੇ ਪਾਰ ਕਰਾਂਗੇ।
ਜੋਸ਼ ਭਰਿਆ ਮਾਹੌਲ ਆ, ਚੜ੍ਹਦੀ ਕਲਾ ਵਾਲਾ ਮਾਹੌਲ ਆ, ਚੜ੍ਹਦੀ ਕਲਾ ਦੀਆਂ ਨਿਸ਼ਾਨੀਆਂ ਨਜ਼ਰ ਆ ਰਹੀਆਂ ਨੇ, ਚੜ੍ਹਦੀ ਕਲਾ ਦੇ ਵਿੱਚ ਨੇ ਕਿਸਾਨ ਵੀਰ। ਮੇਰੇ ਪਿਛਲੇ ਪਾਸੇ ਜੋ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਕੋਈ ਪਾਕਿਸਤਾਨ ਅਤੇ ਭਾਰਤ ਦੀ ਸਰਹੱਦ ਨਹੀਂ ਆ, ਇਹ ਪੰਜਾਬ ਅਤੇ ਹਰਿਆਣਾ ਦਾ ਬਾਰਡਰ ਆ। ਸ਼ੰਭੂ ਬੈਰੀਅਰ ਦੇ ਉੱਤੇ ਮੌਜੂਦ ਆ। ਇਹ ਤਸਵੀਰ ਤੁਹਾਨੂੰ ਦਿਖਾਵਾਂਗਾ, ਜਿਹੜੀਆਂ ਸਾਹਮਣੇ ਵਾਲੇ ਪਾਸੇ ਵੱਡੀਆਂ ਵੱਡੀਆਂ ਲਾਈਟਾਂ ਤੁਹਾਨੂੰ ਚੱਲਦੀਆਂ ਨਜ਼ਰ ਆ ਰਹੀਆਂ ਹੋਣਗੀਆਂ ਜਾਂ ਫੋਰਸ ਦੇ ਜਵਾਨ ਖੜੇ ਹੋਏ ਨਜ਼ਰ ਆ ਰਹੇ ਹੋਣਗੇ, ਜਿਹੜੀ ਕੰਧ ਨਜ਼ਰ ਆ ਰਹੀ ਹੋਵੇਗੀ, ਇਹ ਕੰਧ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ, ਕੇਂਦਰ ਸਰਕਾਰ ਦੇ ਵੱਲੋਂ ਤਿਆਰ ਕਰਵਾਈ ਗਈ ਆ ਤਾਂ ਜੋ ਕਿਸਾਨਾਂ ਨੂੰ ਦਿੱਲੀ ਵੱਲ ਨਾ ਜਾਣ ਦਿੱਤਾ ਜਾਵੇ। ਹਰਿਆਣੇ ਦੇ ਵਿੱਚ ਐਂਟਰੀ ਬੈਨ ਕਰ ਦਿੱਤੀ ਗਈ ਆ, ਰੋਕ ਦਿੱਤਾ ਗਿਆ। ਬਾਰਡਰ ਦੇ ਉੱਤੇ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਆ। ਲਗਾਤਾਰ 13 ਤਰੀਕ ਤੋਂ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਹੋਏ ਨੇ, ਦਿੱਲੀ ਵੱਲ ਨੂੰ ਜਾਣਾ ਚਾਹੁੰਦੇ ਨੇ, ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ, ਪਰ ਕੇਂਦਰ ਸਰਕਾਰ ਦੇ ਵੱਲੋਂ ਜੋ ਰਵੱਈਆ ਕਿਸਾਨਾਂ ਦੇ ਨਾਲ ਅਪਣਾਇਆ ਜਾ ਰਿਹਾ, ਉਹ ਇਸ ਵਕਤ ਤੁਹਾਨੂੰ ਤਸਵੀਰਾਂ ਉਸ ਦੀਆਂ ਦਿਖਾ ਰਹੇ ਹਾਂ। ਹਾਲਾਂਕਿ ਮੀਟਿੰਗਾਂ ਦਾ ਗੇੜ ਵੀ ਹੁੰਦਾਗਾ, ਚੌਥੇ ਗੇੜ ਦੀ ਮੀਟਿੰਗ ਹੁੰਦੀ ਆ, ਉਸ ਦੇ ਵਿੱਚ ਵੀ ਸਹਿਮਤੀ ਨਹੀਂ ਬਣ ਪਾਉਂਦੀ। ਕੇਂਦਰ ਸਰਕਾਰ ਦੇ ਤਿੰਨ ਮੰਤਰੀ ਆਉਂਦੇ ਆ, ਕਿਸਾਨਾਂ ਨੂੰ ਪ੍ਰਸਤਾਵ ਰੱਖ ਕੇ ਜਾਂਦੇ ਆ ਕਿ ਅਸੀਂ 4 ਫਸਲਾਂ ਦੇ ਉੱਤੇ MSP ਦੇ ਦੇਵਾਂਗੇ, ਪਰ ਜਿਹੜਾ ਕਿਸਾਨਾਂ ਦੇ ਵੱਲੋਂ ਜਿਹੜਾ ਉਹ ਪ੍ਰਸਤਾਵ ਸੀਗਾ ਉਸ ਨੂੰ ਠੁਕਰਾ ਦਿੱਤਾ ਗਿਆ ਤੇ ਕੱਲ ਨੂੰ 11 ਵਜੇ ਦਿੱਲੀ ਜਾਣ ਦੀ ਕਾਲ ਕਿਸਾਨ ਵੀਰਾਂ ਨੂੰ ਦੇ ਦਿੱਤੀ ਜਾਂਦੀ ਹੈ। ਤਸਵੀਰਾਂ ਦਿਖਾ ਦਈਏ, ਇੱਧਰਲੇ ਪਾਸੇ ਜਿਹੜਾ ਦੂਜੇ ਪਾਸੇ ਕਿਸਾਨ ਨੇ, ਉਹਨਾਂ ਦੇ ਵੱਲੋਂ ਆਪਣੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਗੱਟੇ ਭਰ ਕੇ ਲਿਆਂਦੇ ਜਾ ਰਹੇ ਨੇ, ਰੇਤੇ ਦੇ ਗੱਟੇ ਭਰ ਕੇ ਲਿਆਂਦੇ ਜਾ ਰਹੇ ਨੇ, ਟਰਾਲੀਆਂ ਦੀਆਂ ਟਰਾਲੀਆਂ ਇੱਥੇ ਪਹੁੰਚ ਰਹੀਆਂ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਗੱਟੇ ਲੈ ਕੇ ਕਿਸਾਨ ਸ਼ੰਭੂ ਬੈਰੀਅਰ ਤੇ ਪਹੁੰਚ ਰਹੇ ਆ। ਕਿਸਾਨਾਂ ਦਾ ਕਹਿਣਾ ਗਾ ਕਿ ਜੋ ਪ੍ਰਸ਼ਾਸਨ ਦੇ ਵੱਲੋਂ ਸੂਲਾਂ ਲਗਾਈਆਂ ਗਈਆਂ ਨੇ, ਸੂਲਾਂ ਲਗਾ ਦਿੱਤੀਆਂ ਗਈਆਂ ਨੇ ਸੜਕ ਦੇ ਉੱਤੇ ਰੋਕਣ ਦੇ ਲਈ, ਤਾਂ ਜੋ ਕਿਸਾਨਾਂ ਜਿਹੜੇ ਟਰੈਕਟਰ ਨੇ ਉਹਨਾਂ ਦੇ ਟਾਇਰ ਪੈਂਚਰ ਹੋ ਜਾਣ, ਤਾਂ ਆਪਣੇ ਟਰੈਕਟਰਾਂ ਨੂੰ ਬਚਾਉਣ ਦੇ ਲਈ ਅਤੇ ਲੰਘਣ ਦੇ ਲਈ ਇਹ ਗੱਟੇ ਲਿਆਂਦੇ ਗਏ ਆ। ਜਾਂ ਇਸ ਤੋਂ ਇਲਾਵਾ ਘੱਗਰ ਲੰਘਦਾ ਗਾ, ਇੱਥੋਂ ਘੱਗਰ ਦੇ ਵਿੱਚੋਂ ਦੀ ਵੀ ਜਿਹੜੇ ਟੋਏ ਪੱਟ ਦਿੱਤੇ ਗਏ ਆ ਪ੍ਰਸ਼ਾਸਨ ਦੇ ਵੱਲੋਂ JCB ਦੇ ਨਾਲ, ਤਾਂ ਜੋ ਕਿਸਾਨ ਘੱਗਰ ਦੇ ਵਿੱਚੋਂ ਦੀ ਲੰਘ ਨਾ ਸਕਣ, ਤਾਂ ਉਸ ਨੂੰ ਵੀ ਜਿਹੜਾ ਭਰਨ ਦੇ ਲਈ, ਘੱਗਰ ਦੇ ਵਿੱਚੋਂ ਪੁਲ ਬਣਾਉਣ ਦੇ ਲਈ, ਰਸਤਾ ਬਣਾਉਣ ਦੇ ਲਈ ਜਿਹੜੇ ਗੱਟਿਆਂ ਦੀ ਵਰਤੋਂ ਕੀਤੀ ਜਾ ਰਹੀ ਹੈ। ਦੇਸੀ ਜੁਗਾੜ ਦੇ ਰਾਹੀਂ ਦਿੱਲੀ ਵਧਣ ਦੀਆਂ ਤਿਆਰੀਆਂ ਕਿਸਾਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਸ਼ੰਭੂ ਬੈਰੀਅਰ ਦੇ ਉੱਤੇ ਪਹੁੰਚੇ ਹੋਏ ਨੇ। ਰਾਤ ਦੀਆਂ ਤਸਵੀਰਾਂ ਤੁਹਾਨੂੰ ਸ਼ੰਭੂ ਬੈਰੀਅਰ ਤੋਂ ਦਿਖਾ ਰਹੇ ਹਾਂ ਕਿ ਇਸ ਤਰੀਕੇ ਦਾ ਮਾਹੌਲ ਆ ਸ਼ੰਭੂ ਬੈਰੀਅਰ ਦੇ ਉੱਤੇ। ਗੱਲਬਾਤ ਵੀ ਅਸੀਂ ਕਰਾਂਗੇ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਕੱਲ ਨੂੰ ਦਿੱਲੀ ਜਾਣ ਨੂੰ ਲੈ ਕੇ ਕਿਸ ਤਰੀਕੇ ਦੀਆਂ ਤਿਆਰੀਆਂ ਨੇ ਜੀ। ਇਸ ਵਕਤ ਰਾਤ ਦਾ ਸਮਾਂ ਹੈਗਾ, ਸ਼ੰਭੂ ਬੈਰੀਅਰ ਦੇ ਉੱਤੇ ਤੁਸੀਂ ਮੌਜੂਦ ਹੋ, ਕੀ ਪ੍ਰਬੰਧ ਕੀਤੇ ਜਾ ਰਹੇ ਆ?
ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਇਕਾਈ ਵਜੋਂ ਪ੍ਰਧਾਨ ਹਾਂ।
ਭਾਜੀ, ਇਹ ਮੋਦੀ ਸਾਹਿਬ ਨਾਲ ਬੜੀਆਂ ਮੀਟਿੰਗਾਂ ਹੋਈਆਂ, ਪਰ ਇਹਨਾਂ ਨੇ ਸਾਨੂੰ ਕੋਈ ਪੇੜ ਪੱਲੇ ਨਹੀਂ ਪਾਇਆ। ਕਿਸਾਨਾਂ ਦੇ ਮੰਗਾਂ ਵਾਲੇ ਪਾਸੇ ਤੇ ਧਿਆਨ ਨਹੀਂ ਦਿੰਦੇ, ਕਦੀ ਇੱਦਾਂ ਕਰ ਲਾਂਗੇ, ਕਦੀ ਉੱਦਾਂ ਕਰ ਲਾਂਗੇ। ਤੋਂ ਕਿਸਾਨ ਜਥੇਬੰਦੀਆਂ ਜਿਹੜੀਆਂ ਲੜ ਰਹੀਆਂ ਨੇ, ਉਹ ਬੜੀਆਂ ਸੂਝਵਾਨ ਨੇ, ਬੜੀ ਸ਼ਾਂਤਮਈ ਢੰਗ ਨਾਲ ਆਪਾਂ ਇੱਥੇ 11 ਤਰੀਕ ਇੱਥੇ ਆਏ ਹੋਏ ਆ। ਸੋ ਬੜੇ ਵੱਡੇ ਪੱਧਰ 'ਤੇ ਤਿਆਰੀਆਂ ਨੇ ਸਾਡੀਆਂ। ਜਿਵੇਂ ਸਾਡੀਆਂ ਜਥੇਬੰਦੀਆਂ ਦਾ ਪਿੱਛੋਂ ਹੁਕਮ ਆਏਗਾ, ਆਪਾਂ ਬੈਰੀਅਰ ਤੋੜ ਕੇ ਦਿੱਲੀ ਵੱਲ ਵਧਾਂਗੇ।
ਤਾਂ ਬਿਲਕੁਲ ਇਹ ਹੌਸਲੇ ਨੇ, ਕਹਿੰਦੇ ਜਿਵੇਂ ਜਥੇਬੰਦੀਆਂ ਸਾਨੂੰ ਕੋਈ ਕਾਲ ਦਿੰਦੀਆਂ ਨੇ, ਅਸੀਂ ਬੈਰੀਕੇਡ ਤੋੜ ਕੇ ਜ਼ਰੂਰ ਉਹ ਕਰਾਂਗੇ। ਤਾਂ ਤੁਹਾਨੂੰ ਅੱਗੇ ਵੀ ਤਸਵੀਰ ਜਿਹੜੀ ਅਸੀਂ ਇਸ ਵਕਤ ਦਿਖਾਵਾਂਗੇ। ਸਾਡੇ ਨਾਲ ਜਿਹੜੀਆਂ ਇੱਥੇ ਕੁਝ ਬਾਰਡਰ ਦੇ ਉੱਤੇ ਬੀਬੀਆਂ ਵੀ ਪਹੁੰਚੀਆਂ ਹੋਈਆਂ ਨੇ, ਇਸ ਕੁਝ ਮਾਤਾਵਾਂ ਸਾਡੀਆਂ ਭੈਣਾਂ ਵੀ ਇੱਥੇ ਨਾਲ ਦੀ ਨਾਲ ਇੱਥੇ ਪਹੁੰਚੀਆਂ ਹੋਈਆਂ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਤੁਹਾਨੂੰ ਤਸਵੀਰ ਦਿਖਾਵਾਂਗੇ, ਤਿਆਰੀਆਂ ਦਿਖਾ ਦਿਓ। ਆਹ ਦੇਖੋ, ਮੂਹਰੇ ਕਰਾਹਾ ਲਵਾ ਲੱਗਿਆ ਹੈਗਾ, ਟਰੈਕਟਰ ਦੇ ਮੂਹਰੇ ਕਰਾਹਾ ਲਵਾ ਕੇ ਜਿਹੜੇ ਕਿਸਾਨਾਂ ਨੇ ਇੱਥੇ ਖੜਾ ਦਿੱਤਾ ਗਾ। ਹਾਲਾਂਕਿ ਇਹ ਪਹਿਲੇ ਦਿਨ ਤੋਂ ਟਰੈਕਟਰ ਆ ਜਿਸ ਦੇ ਨਾਲ ਜਿਹੜੀ ਇਹ ਬੈਰੀਕੇਡਿੰਗ ਤੋੜੀ ਜਾ ਰਹੀ ਆ, ਪੁੱਟੇ ਜਾ ਰਹੇ ਆ, ਜਿਹੜੇ ਵੱਡੇ ਵੱਡੇ ਪੱਥਰ ਰੱਖੇ ਗਏ ਆ ਉਸ ਨੂੰ ਜਿਹੜਾ ਤੋੜਿਆ ਜਾ ਰਿਹਾ, ਚੁੱਕਿਆ ਜਾ ਰਿਹਾ, ਜਾਂ ਜਿਹੜੇ ਕਿੱਲ ਗੱਡੇ ਗਏ ਆ ਪ੍ਰਸ਼ਾਸਨ ਦੇ ਵੱਲੋਂ, ਕਹਿੰਦੇ ਉਹ ਵੀ ਇਸੇ ਦੇ ਨਾਲ ਪੱਟਨੇ ਆ। ਇਸ ਤਰੀਕੇ ਦੀਆਂ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਇਹ ਤਸਵੀਰ ਜਿਹੜੀ ਦਿਖਾ ਦਿਓ, ਜਿਸ ਪਾਸੇ ਵੀ ਜੇਕਰ ਅਸੀਂ ਤਸਵੀਰ ਨਿਗਾਹ ਮਾਰਦੇ ਹਾਂ ਤਾਂ ਤੁਹਾਨੂੰ ਜਿਹੜੇ ਕਿਸਾਨ ਭਰਾ ਮੌਜੂਦ ਨਜ਼ਰ ਆਉਣਗੇ। ਇਸ ਤੋਂ ਇਲਾਵਾ ਜਿਹੜੀਆਂ ਨਿਹੰਗ ਸਿੰਘ ਫੌਜਾਂ, ਗੁਰੂ ਕੀਆਂ ਲਾਡਲੀਆਂ ਫੌਜਾਂ ਤੁਹਾਨੂੰ ਨਜ਼ਰ ਆਉਣਗੀਆਂ। ਇੱਕ ਸਾਡੇ ਹੈਂਡੀਕੈਪ ਵੀਰ ਵੀ ਜਿਹੜੇ ਇੱਥੇ ਪਹੁੰਚੇ ਹੋਏ ਨੇ, ਲਗਾਤਾਰ ਜਿਹੜੇ ਇੱਥੇ ਬੈਠੇ ਹੋਏ ਨੇ, ਬਾਈ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੱਲ੍ਹ ਨੂੰ ਦਿੱਲੀ ਜਾਣ ਦਾ ਐਲਾਨ ਹੋ ਚੁੱਕਿਆ, ਰਾਤ ਦਾ ਸਮਾਂ, ਤੁਸੀਂ ਬਾਰਡਰ ਦੇ ਉੱਤੇ ਪਹਿਲੇ ਦਿਨ ਤੋਂ ਡਟੇ ਹੋਏ ਹੋ, ਕਿਸ ਤਰ੍ਹਾਂ ਦੀ ਤਿਆਰੀ ਆ?
ਹਾਂਜੀ ਹਾਂਜੀ। ਹਾਂ, ਫੁੱਲ ਜੋਰਾਂ ਤੇ ਤਿਆਰੀ ਹੈ ਵੀਰੇ, ਤੁਹਾਡੇ ਸਾਹਮਣੇ ਹੈ। ਹੈਂ, ਫੁੱਲ ਜੋਰਾਂ ਤੇ ਆ, ਸਵੇਰੇ ਲੰਘ ਜੂਗੇ। ਹਾਂ।
ਤੁਸੀਂ ਸਭ ਤੋਂ ਮੂਹਰੇ ਹੋਵੋਗੇ ਜਦੋਂ ਫਿਰ ਦਿੱਲੀ ਵੱਲ ਵਧਣਾ ਹੈਗਾ।
ਹਾਂ ਹਾਂ ਵੀਰੇ, ਅੱਗੇ ਹੋਉਂਗੇ, ਈਬ ਤੱਕ ਅੱਗੇ ਤੇ ਤਾਂ ਅੱਗੇ ਹੀ ਰਹੋਗੇ। ਹੈਂ, ਅੱਗੇ ਹੀ ਮਿਲੂੰਗੇ ਸਵੇਰੇ ਵੀ।
ਸਿੰਘ ਸਾਹਿਬ, ਬਾਬਾ ਜੀ, ਕੀ ਕਹਿਣਾ ਚਾਹੋਗੇ ਦਿੱਲੀ ਨੂੰ ਲੈ ਕੇ? ਕੱਲ੍ਹ ਨੂੰ ਦਿੱਲੀ ਦੀ ਕਾਲ ਕਿਸਾਨ ਆਗੂਆਂ ਦੇ ਵੱਲੋਂ ਦੇ ਦਿੱਤੀ ਗਈ ਆ।
ਵੇਖੋ ਜੀ, ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਆ ਵੀ ਜਿਹੜੇ ਦਰਿਆਵਾਂ ਨੂੰ ਬੰਨ੍ਹ ਲਾ ਸਕਦੇ ਆ ਨਾ, ਤੇ ਇਹ ਬੰਨ੍ਹ ਤੇ ਵੈਸੇ ਹੀ ਤੋੜ ਸਕਦੇ ਆ। ਤੇ ਇਹ ਕਰਕੇ ਮੋਦੀ ਨੂੰ ਇਹੋ ਹੀ ਅਪੀਲ ਆ ਵੀ ਆਪਣੀ ਵੀ ਮੰਨ ਜਾਣਾ ਚਾਹੀਦਾ। ਇਹ ਤੋਂ ਵੱਧ ਅਸੀਂ ਕੋਈ ਨਹੀਂ ਕਹਿਣਾ ਚਾਹੀਦਾ।
ਗੁਰੂ ਕੀਆਂ ਲਾਡਲੀਆਂ ਫੌਜਾਂ ਦੀ ਤਿਆਰੀ ਕਿਸ ਤਰੀਕੇ ਦੇ ਨਾਲ ਆ?
ਗੁਰੂ ਦੀਆਂ ਲਾਡਲੀਆਂ ਫੌਜਾਂ ਬਿਲਕੁਲ ਤਿਆਰ ਬਰ ਤਿਆਰ ਆ, ਘੋੜੇ ਤਿਆਰ ਆ, ਸਾਰਾ ਕੁਝ ਤਿਆਰ ਬਰ ਤਿਆਰ ਆ। ਜਦੋਂ ਵੀ ਲੋੜ ਪਈ ਹਾਂ ਆਪਣੇ ਕਿਸਾਨਾਂ ਦਾ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ ਤੇ ਆਪਣਾ ਬੈਰੀਕੇਡ ਤੋੜ ਕੇ ਪਾਰ ਕਰਾਂਗੇ।
ਜੀ ਬਿਲਕੁਲ, ਇਹ ਤਸਵੀਰ ਕੈਮਰਾ ਸਹਿਯੋਗੀ ਨੂੰ ਕਹਾਂਗਾ ਕਿ ਦਿਖਾ ਦਿਓ। ਗੱਟਿਆਂ ਦੀਆਂ ਟਰਾਲੀਆਂ ਜਿਹੜੀਆਂ ਇੱਥੇ ਪਹੁੰਚ ਰਹੀਆਂ ਨੇ, ਗੱਟਿਆਂ ਦੇ ਢੇਰ ਇੱਥੇ ਲਾ ਕੇ, ਗੱਟੇ ਲਾ ਕੇ ਇੱਥੇ ਫੇਰ ਟਰਾਲੀਆਂ ਵਾਪਸ ਜਾ ਰਹੀਆਂ ਨੇ। ਵਾਪਸ ਜਾਂਦੀਆਂ ਹੋਈਆਂ ਟਰਾਲੀਆਂ ਜਿਹੜੀਆਂ ਦੁਬਾਰਾ ਫੇਰ ਜਿਹੜਾ ਹੋਰ ਗੱਟੇ ਲੈ ਕੇ ਇੱਥੇ ਪਹੁੰਚ ਰਹੇ ਆ ਕਿਸਾਨ ਭਰਾ। ਤੇ ਇਹਨਾਂ ਗੱਟਿਆਂ ਦੇ ਨਾਲ ਕਹਿੰਦੇ ਪੁਲ ਤਿਆਰ ਕਰਾਂਗੇ, ਇਹਨਾਂ ਗੱਟਿਆਂ ਦੇ ਨਾਲ ਆਪਣੇ ਟਰੈਕਟਰ ਲੰਘਾਵਾਂਗੇ, ਕਿਉਂਕਿ ਪ੍ਰਸ਼ਾਸਨ ਸੂਲਾਂ ਗੱਡ ਕੇ, ਲੋਹੇ ਦੀਆਂ ਸੂਲਾਂ ਗੱਡ ਕੇ ਜਿਹੜਾ ਬੈਠ ਚੁੱਕਿਆ ਹੈਗਾ, ਤਾਂ ਉਸ ਤੋਂ ਬਚਣ ਦੇ ਲਈ, ਆਪਣੇ ਟਰੈਕਟਰਾਂ ਦੇ ਟਾਇਰ ਬਚਾਉਣ ਦੇ ਲਈ ਇਹਨਾਂ ਦੇ ਵੱਲੋਂ ਇਹ ਤਿਆਰੀਆਂ ਕੀਤੀਆਂ ਗਈਆਂ। ਇਹ ਢੇਰ ਜਿਹੜੇ ਤੁਸੀਂ ਦੇਖ ਸਕਦੇ ਹੋ, ਜਿਹੜੇ ਗੱਟਿਆਂ ਦੇ ਤੁਹਾਨੂੰ ਢੇਰ ਇੱਥੇ ਨਜ਼ਰ ਆ ਰਹੇ ਆ, ਇਹ ਕਿਸਾਨ ਵੀਰਾਂ ਦੇ ਵੱਲੋਂ ਇੱਥੇ ਲਿਆਂਦੇ ਗਏ ਆ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਗੱਟਾ ਭਰ ਕੇ ਇੱਥੇ ਰੱਖ ਦਿੱਤਾ। ਤੇ ਉਹ ਕੌਮ ਆ ਜਿਨ੍ਹਾਂ ਦੇ ਵੱਲੋਂ ਜਿਹੜਾ ਦਰਿਆਵਾਂ ਦੇ ਵੀ ਬੰਨ੍ਹ ਲਾ ਦਿੱਤੇ। ਪਿਛਲੇ ਦਿਨਾਂ ਦੇ ਵਿੱਚ ਜੋ ਪੰਜਾਬ ਦੇ ਅੰਦਰ ਫਲੱਡ ਆਏ ਸੀ, ਉਦੋਂ ਅਸੀਂ ਦੇਖਿਆ ਸੀ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਦਰਿਆਵਾਂ ਦੇ ਵੀ ਬੰਨ੍ਹ ਇਹਨਾਂ ਦੇ ਵੱਲੋਂ ਲਗਾ ਦਿੱਤੇ ਸੀਗੇ। ਤੇ ਹੁਣ ਤਾਂ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਇਸ ਵਕਤ ਦੀਆਂ ਦਿਖਾ ਰਹੇ ਹਾਂ, ਤੇ ਸ਼ੰਭੂ ਬੈਰੀਅਰ ਤੋਂ ਤੁਹਾਨੂੰ ਰਾਤ ਸਮੇਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਸ਼ੰਭੂ ਬੈਰੀਅਰ ਦੇ ਉੱਤੇ ਮਾਹੌਲ ਕਿਸ ਤਰੀਕੇ ਦੇ ਨਾਲ ਆ, ਜੋਸ਼ ਭਰਿਆ ਮਾਹੌਲ ਆ, ਚੜ੍ਹਦੀ ਕਲਾ ਵਾਲਾ ਮਾਹੌਲ ਆ, ਚੜ੍ਹਦੀ ਕਲਾ ਦੀਆਂ ਨਿਸ਼ਾਨੀਆਂ ਨਜ਼ਰ ਆ ਰਹੀਆਂ ਨੇ। ਚੜ੍ਹਦੀ ਕਲਾ ਦੇ ਵਿੱਚ ਨੇ ਕਿਸਾਨ ਵੀਰ ਯੋਧੇ ਸਾਡੇ ਮਾਵਾਂ ਦੇ ਜਿਹੜੇ ਤੋਰੇ ਨੇ ਘਰੋਂ ਥਾਪੜੇ ਦੇ ਕੇ ਮਾਵਾਂ ਨੇ ਕਿ ਪੁੱਤ ਜਾਓ, ਤੁਹਾਡੀ ਹੱਕਾਂ ਦੀ ਲੜਾਈ ਆ, ਤੁਹਾਡੀਆਂ ਜ਼ਮੀਰਾਂ ਦੀ ਲੜਾਈ ਆ ਤੇ ਤੁਸੀਂ ਇਹ ਲੜਾਈ ਜਿੱਤ ਕੇ ਆਉਣੀ ਆ। ਤੇ ਹੌਸਲੇ ਬਰਕਰਾਰ ਨੇ ਤੇ ਕਹਿ ਰਹੇ ਨੇ ਕਿ ਜਿਵੇਂ ਇੱਕ ਕਾਲ ਇੱਕ ਸੁਨੇਹਾ ਕਿਸਾਨ ਆਗੂ ਲਗਾਉਂਦੇ ਆ ਕਿ ਵੱਧ ਜਾਓ ਦਿੱਲੀ ਵੱਲ ਨੂੰ, ਚੱਕ ਦਿਓ ਬੈਰੀਕੇਡ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਪੂਰੀ ਤਿਆਰੀ ਦੇ ਵਿੱਚ ਬੈਠੇ ਹੋਏ ਆ ਤੇ ਅਸੀਂ ਪਿੱਛੇ ਨਹੀਂ ਹਟਾਂਗੇ।